ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਬਡਰੁੱਖਾਂ, ਜ਼ਿਲ੍ਹਾ ਸੰਗਰੂਰ ਦੇ ਵਿੱਚ ਬੋਰ ਦੇ ਵਿੱਚ ਮਾਰਨ ਕੈਮਰਾ। ਇਹ ਬੋਰ ਆ ਜਿਹੜਾ, ਪ੍ਰੋਬਲਮ ਇਹਦੇ ਵਿੱਚ ਇਹ ਆ ਵੀ ਇਹ ਰੇਤਾ ਬਹੁਤ ਮਾਰਦਾ। ਆ ਤੁਹਾਨੂੰ ਦਿਖਾਉਣੇ ਆ। ਇੱਧਰ ਆਪਣਾ ਹਣੀ ਭਰਾ ਤਾਰ ਦੇਣ ਲੱਗ ਰਿਹਾ ਹੈਗਾ। ਆ ਬਾਈ ਦਾ ਬੋਰ ਆ, ਤੁਹਾਡਾ ਬੋਰ ਆ ਨਾ ਜੀ? ਤੇ ਆਹ ਰੇਤਾ ਮਾਰਦਾ ਜੀ ਇਹ, ਆਹੀ ਰੇਤਾ ਮਾਰਦਾ ਵੀਰੇ ਇਹ? ਉਹ ਹੁਣੇ ਕੱਢ ਗਈ। ਕਿੰਨੇ ਟਾਈਮ ਤੋਂ ਮਾਰਦਾ ਬਾਈ ਰੇਤਾ ਇਹ?
ਇਹ ਲਾਉਣ ਤੋਂ ਬਾਅਦ ਪਹਿਲਾਂ ਵਿੱਚ ਹੀ ਸਾਫ਼ ਹੋ ਗਿਆ ਸੀ ਜੀਰੀਆਂ ਵੇਲੇ ਤਾਂ।
ਹਾਂ।
ਜਦ ਲਗਾਤਾਰ ਮੋਟਰ ਚੱਲਦੀ ਸੀ। ਹੁਣ ਜਿੱਦੇ ਚਲਾਈ ਹੈ ਕਣਕ ਵੇਲੇ, ਉੱਦੇ ਮਾਰ ਲੱਗਿਆ।
ਹਾਂ, ਉਧਰ ਰੇਤਾ ਮਾਰ
ਵੇਲੇ ਖਾਦ ਬਾਹਲਾ ਮਾਰ ਲੱਗਿਆ, ਸਾਰਾ ਉੱਦੇ ਦਾ ਮਾਰਿਆ, ਨਵਾਂ ਤਾਜ਼ਾ ਸੀ।
ਠੀਕ ਆ। ਤੇ ਬਾਈ ਨੇ ਆਪਾਂ ਨੇ ਨਾਲ ਕੰਟੈਕਟ ਕੀਤਾ ਤੇ ਆਪਾਂ ਇਹਦੇ ਵਿੱਚ ਬੋਰ ਦੇ ਵਿੱਚ ਕੈਮਰਾ ਮਾਰਨ ਆਏਗੇ। ਸਾਡੀ ਮਿਸਤਰੀ ਸਮਾਈਲ ਦਿੰਦਾ ਹੈ। ਤੁਹਾਨੂੰ ਉਧਰ ਬੋਰ ਦਿਖਾ ਕੇ ਲਿਆਉਣਾ, ਜਿਹੜੇ ਬੋਰ 'ਚ ਅਸੀਂ ਕੈਮਰਾ ਮਾਰਨ ਆਏਗੇ। ਆ ਜਾਓ ਜੀ, ਆ ਰਿਹਾ ਜੀ ਉਹ ਬੋਰ, ਇਹਦੇ ਵਿੱਚ ਆਪਾਂ ਕੈਮਰਾ ਮਾਰਨਾ ਗਾ। ਆ ਰਿਹਾ ਜੀ ਆਪਣਾ ਕੈਮਰਾ। ਆਜੋ ਉਧਰ ਤੁਹਾਨੂੰ ਦਿਖਾਉਣੇ ਹੈਗੇ ਸਕਰੀਨ ਤੇ। ਹਾਏ ਚੰਦਰਿਆ, ਤੂੰ ਗਾਣੇ ਨਾ ਗਾਇਆ ਕਰ। ਆ ਚੱਲ। ਹਾਂ।
ਕਿਹਨੇ ਲਾਤੀ ਬੋਰ ਬਈ ਇਹ?
ਇਹ ਲਾਡੀ ਨੇ, ਧਰਮਜਰ ਵਾਲੇ ਨੇ।
ਅੱਛਾ।
2-3 ਦਿਨ ਹੋ ਗਏ ਨਾ ਬਾਈ ਬੋਰ ਦੇ ਤੇ ਦਿੱਕਤ ਆਈ ਨੂੰ?
ਹਾਂ।
ਫਿਰ ਮਿਸਤਰੀ ਨੂੰ ਕਰਿਆ ਤੀ ਫੋਨ ਫਾਨ?
ਹਾਂ, ਦੇਖ ਕੇ ਆਤੀ ਲਾਡੀ।
ਕੀ ਕਹਿੰਦਾ?
ਕਹਿੰਦਾ ਉਹਦਾ ਫਿਰ ਉਹੀ ਦੇਖ ਕੇ ਗਿਆ ਸੀ, ਕਹਿੰਦਾ ਦੇਖ ਫਿਰ ਉਹ ਮੋਟਰ ਕੱਢ ਲਓ। ਫਿਰ ਮੋਟਰ ਅਸੀਂ ਪਰਸੋਂ ਕੱਢੀ ਆ, ਉਹ ਚੌਥੇ ਆਇਆ ਸੀ।
ਕਿੰਨਾ ਹੋ ਗਿਆ ਨੀ? ਕਿੰਨਾ ਹੋ ਗਿਆ? ਕਿੰਨਾ ਜੀ? ਦੇਖ, ਪੁੱਛੀ ਵੀਰੇ, ਕਿੰਨਾ ਹੋ ਗਿਆ?
ਕਿੰਨਾ? 145, ਕਿਉਂਕਿ ਇੱਥੇ ਹੀ ਆ ਪਾਣੀ ਹੈਗਾ, 140 ਤੇ ਪਾਣੀ ਆਉਂਦਾ।
ਚਲੋ ਜੀ, ਜਾਣ ਦੇ।
145 ਦੇ ਵਾਟਰ ਲੈਵਲ ਆਣਾ ਜੀ।
ਡਰਾਈਵਰੀ ਲੋਹੇ ਦੀ ਕਿ ਪਲਾਸਟਿਕ ਦੀ?
ਲੋਹਾ।
ਮੋਟਰ ਕਿੰਨੇ ਦੀ ਹੈ? 25 ਦੀ?
ਹਾਂ।
ਮੋਟਰ ਮੋਟੇ ਡਾਈ ਦੀ ਹੈ ਨਾ? ਹੌਲੀ ਚੱਲੀ, ਉੱਪਰ ਕਰੀ ਮਾੜਾ ਜਿਹਾ, ਉੱਪਰ ਕਰੀ ਮਾੜਾ ਜਿਹਾ।
ਉੱਪਰ।
ਥੱਲੇ ਕਰੋ ਜੀ। ਉਰੇ ਨੇੜੇ ਤੇੜੇ ਹੀ ਹੈ ਕਿਉਂਕਿ ਪਾਣੀ ਸਾਫ਼ ਹੋ ਗਿਆ। ਆ ਪਾਣੀ ਹੁਣ ਵੀ ਡਿੱਗ ਰਿਹਾ ਹੈ ਲਗਾਤਾਰ। ਹੌਲੀ ਚੱਲੀ ਉਰੋਂ ਜਮਾ। ਕਿੰਨਾ ਹੋ ਗਿਆ? ਹੌਲੀ ਚੱਲੀ। ਹੈਂ?
199।
ਚੱਲ ਚੱਲ। ਉੱਪਰ ਕਰੀ ਮਾੜਾ ਜਿਹਾ। ਹੌਲੀ ਹੌਲੀ ਚੱਲ ਥੱਲੇ ਜਮਾ, ਹੌਲੀ ਹੌਲੀ। ਰੋਕ ਉਰੇ। ਚੱਲ ਚਲੋ। ਹੌਲੀ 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 ਹੌਲੀ।
ਰੋਕ ਲਈ ਉਰੇ ਬਾਈ। ਕਿੰਨਾ ਹੋ ਗਿਆ ਬਾਈ ਉਰੇ?
ਹਾਂ ਚਾ ਤੈਂ ਲਾਇਆ ਫੋਨ, ਇੱਕ ਮਿੰਟ ਖੜ ਜਾ, ਟੁੱਟਿਆ ਟੁੱਟਿਆ ਇਹ
ਹੌਲੀ ਹੌਲੀ ਉੱਪਰ ਕਰ ਮਾੜਾ ਜਿਹਾ। ਆ ਫਾਈਬਰ ਦਾ ਬੋਰ ਹੈ, 192 ਤੋਂ ਟੁੱਟਿਆ ਹੋਇਆ, ਬੁਰਕੀ ਨਿਕਲੀ ਹੋਈ ਹੈ ਪੂਰੀ ਆ ਦੀ, ਆਪਾਂ ਦੇਖ ਸਕਦੇ ਹਾਂ ਸਾਹਮਣੇ ਜਮਾਂ ਬਿਲਕੁਲ।
ਹਾਂ,
192 ਤੋਂ
ਕਰਾ ਦੀ ਥੱਲੇ ਹੀ।
ਟੁੱਟਿਆ ਹੋਇਆ। ਸਕਰੀਨਸ਼ਾਟ ਲੈ ਲਿਆ ਕਰ ਇਹਦਾ ਕਈ ਵਾਰ। ਥੱਲੇ ਕਰ ਹੌਲੀ ਹੌਲੀ।
ਲਓ ਜੀ।
ਖਾਸਾ ਵਧੀਆ
ਤਾਂ ਹੀ ਰੋਡ ਹੋ ਗਏ।
ਹੈਗਾ, 1.5 ਇੰਚੀ।
ਆਰਾਮ ਨਾਲ।
ਪਾਣੀ ਤਾਂ ਇੱਥੇ ਪੂਰੀ ਕਰੀ ਜਾਂਦੇ ਹੋਣੀ ਮੇਰੇ ਹਿਸਾਬ ਨਾਲ ਤਾਂ। ਬਾਕੀ ਦੇਖਦੇ ਹਾਂ। ਉਰੇ ਤੱਕ ਮੋਟਰ ਚੱਲੀ ਹੋਈ ਹੈ। ਕਿੰਨਾ ਹੋ ਗਿਆ ਉਰੇ?
ਕਿਉਂ ਮੈਂ ਕਿਹਾ ਸੀ ਨਾ,
201।
95 ਡਿਲੀਵਰੀ ਸੀ, ਬਾਕੀ ਮੋਟਰ ਦਾ ਹੋ ਗਿਆ ਸਾਈਜ਼ 8 ਫੁੱਟ ਹੋ ਗਈ।
ਚਲੋ ਜੀ, ਤੁਹਾਨੂੰ ਦੱਸਿਆ ਵੀ ਮੋਟਰ ਦੇ ਉੱਪਰ ਹੀ ਹੁੰਦਾ, ਜੇ ਰੂੜੀ ਚੱਕਦਾ ਬਸ ਉੱਤੋਂ ਹੀ ਆਊ, ਥੱਲੋਂ ਨਹੀਂ ਆਉਂਦੀ ਰੂੜੀ ਕਦੇ ਵੀ। ਚਲੋ ਜਾਣ ਦਿਓ ਜੀ।
ਉਹੀ ਚੱਕਰ ਸੀ ਨਾ, ਅਸੀਂ ਪਹਿਲੀ ਦੇਖ ਲਿਆ ਸੀ। ਉਹ ਵੀ ਕਹਿੰਦਾ ਸੀ, ਕਹਿੰਦਾ ਦੂਜਾ ਭਾਈ ਉਹਦਾ।
ਹੁਣ ਐ ਲਾ ਲਾ ਉਹ ਕੱਢੀ ਹੈ, ਤਾਰ ਕੱਢੀ ਹੈ, ਬੋਰ ਗੰਦਲੇ ਹੋਣਾ ਚਾਹੀਦਾ, ਪਾਣੀ ਸਾਫ਼ ਹੈ। ਇਹਦਾ ਮਤਲਬ ਹੈ ਹੁਣ ਵੀ ਪਾਣੀ ਡਿੱਗ ਰਿਹਾ ਉੱਥੇ।
ਉੱਥੋਂ।
ਹਾਂ, ਉੱਥੋਂ ਚੱਲਦਾ ਹੈ ਪਾਣੀ, ਥੱਲੇ ਨੂੰ ਚੱਲ ਪੈਂਦਾ, ਉਤਲਾ ਪਾਣੀ ਥੱਲੇ ਜਾ ਰਿਹਾ ਤਾਂ ਸਾਫ਼ ਹੈ।
ਹੂੰ ਹੂੰ
ਜਿਹੜੇ ਹਿਸਾਬ ਨਾਲ ਤਾਰ ਤੂਰ ਕੱਢੀ ਹੈ, ਗੰਦਲਾ ਹੋਣਾ ਚਾਹੀਦਾ ਸੀ ਬੋਰ ਨੂੰ ਇਹਨੂੰ।
ਸਹੀ ਗੱਲ ਆ।
ਇਹਦਾ ਸੱਲ ਵੀ ਭਰਿਆ ਹੋਇਆ ਹੈਗਾ। ਤੁਰਲੀ ਮਾਰਦੀ ਨੂੰ ਕਿਤੇ ਰੇਤਾ ਚੱਕ ਲਿਆ, ਸਭ ਡਿੱਗੀ ਸਾਫ਼ ਜਿਹਾ ਹੋ ਗਿਆ ਨਾ।
ਹਾਂ ਹਾਂ, ਕਿਤੇ ਵਧੀਆ ਹੋ ਗਿਆ, ਕਿਤੇ ਪਾਣੀ ਕਿਤੇ ਕਿਤੇ ਘਟ ਗਿਆ ਗਈ, ਉਹੀ ਚੱਕਰ ਸੀ।
ਕੇਰਾਂ ਦੋ ਤਿੰਨ ਛੱਲਾਂ ਵਧੀਆ ਰਿਸ਼ਤੇ ਦੀਆਂ ਮਾਰੀਆਂ ਨੇ।
ਉਹ ਜਿਵੇਂ ਉਹ ਜਿਵੇਂ ਉਹ ਕਹਿ ਰਿਹਾ ਸੀ, ਇਹ
ਟੁੱਟਿਆ ਹੋਇਆ ਉੱਤੋਂ ਇਹ 192 ਤੋਂ ਹੀ।
ਹੂੰ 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 ਹੂੰ।
ਲਾਲਾ ਕਹਿ ਰਿਹਾ ਸੀ, ਕਹਿੰਦਾ ਰੋੜੀ ਤੇ, ਕਹਿੰਦਾ ਫਿਰ ਉੱਪਰ ਹੀ ਨੇ, ਕਹਿੰਦਾ ਟੁੱਟ ਗਿਆ, ਕਹਿੰਦਾ ਸਾਈਡ ਤੋਂ।
ਕਣਕ 'ਚ ਨਹੀਂ ਹੈਗਾ ਉਹ, ਕਣਕ 'ਚ ਨਹੀਂ ਹੈਗਾ ਉਹ, ਬਰਸੀਨ ਵਾਲੇ ਕੈਰੇ 'ਚ ਦੀ ਉਹਦਾ ਖੜ ਗਿਆ।
ਤੋਰੀ ਚੱਲ ਹਨੀ।
ਉਹਦਾ ਇੱਥੇ ਜ਼ਿਆਦਾ ਭਰਿਆ ਖੜਾ ਸੀ ਮੈਂ ਖਾਲ ਵੱਲ। ਉਹ ਦਿੰਦਾ ਸਾਹਮਣੇ ਥੱਲੇ ਜਾਂਦਾ ਕੈਮਰਾ। ਉਹ ਪਾਣੀ ਦੀ ਜਿਹੜਾ।
ਫੈਂਟਰ ਥੱਲੇ ਪਾਇਆ ਨੇ ਜਮਾ ਬਈ?
ਜਿਵੇਂ ਥੱਲੇ।
ਸਾਲ ਚ ਪਾਇਆ ਪਾਇਆ ਹੋਇਆ।
ਨਾ, ਸਾਲ ਚ ਪਾਇਪ ਨਹੀਂ ਹੈਗਾ।
ਮਸਤ ਮੋਣਾ 322 ਤੇ ਲੱਗਿਆ ਜੀ। ਕਿੰਨਾ ਹੋ ਗਿਆ ਦੇਖੀ ਮੜਿਆ?
387।
ਚੱਲ ਫੈਂਟਰ ਚੱਲ ਪਿਆ 387 ਤੋਂ ਹੀ।
387 ਤੇ ਫਿਰ 420 ਹੁਆ ਯਾਰ।
ਆਹ ਫੈਂਟਰ ਆ ਗਿਆ। ਆਹ ਫੈਂਟਰ ਚੱਲਦਾ, ਆਹ ਫੈਂਟਰ ਆ ਗਿਆ।
ਹਾਂ, ਫਿਲਟਰ ਹੈ। ਕਿੰਨਾ ਪਤਾ ਲੱਗ ਜੀ ਫਿਲਟਰ ਦੋ ਟੁੱਟ।
ਫੈਂਟਰ ਦੱਸ ਦਿੰਦੇ 80 ਤੋਂ ਲੱਗਿਆ ਸਟਾਰਟ ਹੋਇਆ, ਕੋਈ 4-5 ਫੁੱਟ ਲੱਗ ਗਏ, 2-4 ਫੁੱਟ ਦਾ। ਚੱਲ ਸਿੱਧੇ ਹੀ ਪਾਇਆ ਹੋਇਆ ਫੈਂਟਰ, ਕੋਈ ਜ਼ਿਆਦਾ ਨਹੀਂ ਹੈਗਾ, ਪਾਣੀ ਵਾਲਾ ਨਹੀਂ ਪਾਇਆ ਹੋਇਆ ਫੈਂਟਰ ਇਹਨਾਂ ਨੇ।
ਚੱਲ ਕੋਈ ਨਾ, ਉਹਦਾ ਮੈਂ
ਕੋਈ ਇਹਨਾਂ ਨਾਲ ਉਹ ਕਰਤਾ ਵੀ ਕੈਵਿਟੀ ਰੇਤਾ ਨਾ ਚੱਕੇ।
ਜਾਲੀ ਲਾ ਕੇ ਪਾਏ ਤੇ ਵੈਸੇ।
ਉਹ ਜਾਲੀ ਲਾ ਕੇ ਤਾਂ ਇਹਨਾਂ ਨੇ ਪਤਾ ਵੀ ਪਾਣੀ ਨਾ ਘਟਾ ਵੀ ਵਾਲਾ ਰੇਤਾ ਨਾ ਚੱਕੇ। ਆ ਚੱਲ ਪਿਆ। ਕਿੰਨਾ ਹੋ ਗਿਆ ਦੇਖੀ? ਸਾਲ ਚ ਪਾਈਪ ਨਹੀਂ ਪਾਇਆ ਹੋਇਆ।
410।
410।
410 ਤੱਕ ਇਹ ਪੱਕਾ ਪਾਈਪ ਪਿਆ ਹੋਇਆ। ਤੁਸੀਂ ਕਿੰਨਾ ਕਿਹਾ ਸੀਗਾ?
ਮੇਰੇ 500 ਗਿਆ ਸੀ।
500 ਕਿਹਾ ਸੀ ਤੁਸੀਂ।
ਵਿੱਚ ਹੀ ਆ ਫਿਰ ਉਹ ਸੱਲ ਸੁੱਲ ਕਰਕੇ ਮੈਨੂੰ।
ਕੋਈ ਨਾ, ਸਾਲ ਵੀ ਦੱਸ ਦਿੰਦਾ।
ਚੱਲ ਹਣੀ।
ਖੜ ਜੀ ਇੱਕ ਮਿੰਟ।
ਇੱਕ ਮਿੰਟ।
ਹੁਣ ਇਹ ਦੇਖ ਲਾ, ਉਤਲਾ ਪਾਣੀ ਉਹ ਥੱਲੇ ਜਾ ਰਿਹਾ। ਚੱਲ ਜਾਣ ਦੇ ਹੌਲੀ ਹੌਲੀ। ਸਾਲ ਵੀ ਬੇਕਾਰ ਹੀ ਹੈ ਇਹਦਾ, ਸਾਲ ਐਡਾ ਹੈ ਨਹੀਂ ਕਾਮਯਾਬ।
ਸੱਲ ਪਰ ਰੋਕ। ਕਿੰਨਾ ਹੋ ਗਿਆ?
60 60 ਹੋ ਗਿਆ।
25 ਹੋ ਗਏ, 325।
ਹੈਂ?
325।
325 ਕਿ 425?
425 ਹੋ ਗਿਆ ਹੁਣ।
425 ਹੋ ਗਿਆ।
425।
ਸੈੱਲ ਕਿੰਨਾ ਹੋਇਆ ਆਪਣਾ? 15 ਫੁੱਟ।
ਔਰ ਹੈ ਹੋ ਗਿਆ।
15 ਫੁੱਟ ਮਾਰਿਆ ਹੋਇਆ ਸਾਲਾ।
ਸੱਲ ਹੀ ਭਰਿਆ ਹੋਇਆ। 500 ਕਿਵੇਂ ਬਣਾਤਾ?
ਉਹ ਕਈ ਵਾਰ ਨਹੀਂ ਜਾ ਰਿਹਾ।
ਨਾ ਉਹ ਮਾ ਮਿਸਤਰੀ ਨੇ ਕਿਹਾ ਹੋਣਾ ਵੀ ਇੰਨਾ ਵੀ ਜਾਂ ਕੁਛ ਹੋਰ ਹੈ।
ਹਾਂ।
ਉੱਪਰ ਕਰੀ, ਉੱਪਰ ਕਰੀ, ਥੱਲੇ ਕਰ ਹੌਲੀ ਹੌਲੀ। ਰੋਕ, ਰੋਕ ਲੈ।
ਕਿਵੇਂ ਲੱਗਦਾ, ਥੱਲੇ ਸੱਲ ਹੈਗਾ?
ਸੱਲ ਹੈਗਾ।
ਹੈਗਾ ਨਾ?
ਸੱਲ ਹੈਗਾ, ਸੱਲ 'ਚ ਪਾਈਪ ਵੀ ਪਾਉਣਾ ਪੈ ਸਕਦਾ ਆਪਾਂ ਨੂੰ। ਪਾਈਪ ਵੀ ਪਾਉਣਾ ਪਊਗਾ ਸੱਲ 'ਚ। ਕੋਈ ਪਹਿਲਾਂ ਰੇਤਾ ਰੁੱਤਾ ਚੱਕਦੀ ਹੋਵੇ।
ਪਹਿਲਾਂ ਮਾਰਦੀ ਸੀ, ਤੈਨੂੰ ਦੱਸਿਆ ਆ ਚੱਲ ਥੋੜਾ ਥੋੜਾ ਮਾਰਦੀ ਬਰੀਕ ਦੇ ਹਾਂ।
ਕਿੰਨਾ ਕਾ? ਚੱਲਣ ਵੇਲੇ? ਕਿ ਲਗਾਤਾਰ ਹੀ ਮਾਰਦੀ ਰਹਿੰਦੀ?
ਨਾ ਨਾ, ਲਗਾਤਾਰ ਤਾਂ ਘਟ ਗਈ ਤੀ, ਮਾੜਾ ਮਾੜਾ ਮਾਰ ਲੱਗ ਗਈ ਤੀ, ਐਂ ਤਾਂ ਮਾਰਦੀ ਤੀ।
ਲਗਾਤਾਰ ਮਾਰਦੀ ਤੀ ਜਾਂ ਨਹੀਂ ਮਾਰ, ਮੈਨੂੰ ਐਂ ਦੱਸ ਫਿਰ ਅਸੀਂ ਉਹਦਾ ਇਲਾਜ ਕਰਾਂਗੇ ਵੀ ਮੈਂ ਇਹਦਾ ਵੀ ਐ ਨਹੀਂ ਹੈਗਾ ਵੀ ਤੈਨੂੰ ਬਾਅਦ ਚ ਰੇਤਾ ਨਹੀਂ ਮਾਰੂ, ਤੈਨੂੰ ਦਿਖਾਊਗੀ ਫਿਰ।
ਮਾਰਦੀ ਹੈ ਨਾ। ਲਗਾਤਾਰ ਮਾਰਦੀ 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 ਨਾ, ਮਾਰਦੀ ਲਗਾਤਾਰ।
ਜੇ ਤਾਂ ਮਾਰਦੀ ਤਾਂ ਉਸ ਹਿਸਾਬ ਨਾਲ ਗੱਲ ਕਰਾਂਗੇ, ਜੇ ਨਹੀਂ ਮਾਰਦੀ ਫਿਰ ਅਸੀਂ ਉਸ ਹਿਸਾਬ ਨਾਲ ਹੱਲ ਕਰਾਂਗੇ।
ਨਾ ਨਾ, ਮਾਰਦੀ ਨਾ ਨਾ, ਮਾਰਦੀ ਤੀ ਬਰੀਕ ਦੀ ਬਸ, ਜਿਵੇਂ ਜਿਵੇਂ ਪਾਣੀ ਚਿੱਟੇ ਉਹ ਚ ਪਤਾ ਨਹੀਂ ਲੱਗਦਾ, ਹੱਥ 'ਤੇ ਧਰ ਕੇ ਪਤਾ ਲੱਗਦਾ ਸੀ ਵੀ ਹਾਂ ਰੇਤਾ ਹੈਗਾ, ਸਮਝ ਗਿਆ?
ਮਾਰਦੀ ਸਮਝ ਗਿਆ, ਸਮਝ ਗਿਆ।
ਉਹ ਨਹੀਂ ਪਤਾ ਲੱਗਦਾ ਵੀ ਰੇਤਾ ਮਾਰ ਰਹੀ ਆ, ਉਹ ਪਾਣੀ ਸਾਫ਼ ਹੋ ਗਿਆ। ਜਾਂ ਹੱਥ ਦੇ ਐਂ ਕਰਦੇ ਹਲਕਾ।
15 ਫੁੱਟ ਤਾਂ ਸੱਲ ਉਰੇ ਕਿੰਨਾ ਹੋ ਗਿਆ? 14।
ਨਾ, 24 ਆ।
ਹੈਂ?
24।
ਸੇਵਕ ਦਾ ਫੋਨ ਆਈ ਜਾਂਦਾ ਜੀ।
24।
ਸੇਵਕ ਦਾ ਜੀ।
ਉਹਨੂੰ ਕਹਿ ਆਉਣੇ ਆ ਕਹਿ।
424।
ਠੀਕ ਹੈ।
ਪਾਣੀ ਦੇ ਵੀ ਕੰਮ ਕਰਦਾ।
ਉਹ ਥੱਲੇ ਲਾਸਟ ਦੇ।
ਹਾਂਜੀ ਹਾਂਜੀ, ਬਸ ਠੀਕ ਹੈ ਜੀ।
ਲਾਸਟ ਤੇ ਕੀ ਕੁਛ?
ਸੱਲ ਬੰਦ ਹੋਇਆ ਥੋੜਾ।
ਲਓ ਜੀ, ਕੈਮਰਾ ਫਾਈਨਲੀ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣੀ ਤਾਰ ਤੂਰ ਇਕੱਠੀ ਕਰਾਂਗੇ। ਕੱਢ ਬਾਰੇ ਫਤਿਹਵੀਰ ਤਾਰ, ਹਲੇ ਨੂੰ ਕੁਝ ਹੋਰ ਕਹੇਗਾ ਤੂੰ। ਲਓ ਜੀ, ਆਪਣਾ ਕੈਮਰਾ ਕੱਢ ਲਿਆ ਤੇ ਇੱਧਰ ਆਪਾਂ ਥੋੜੀ ਮਿਸਤਰੀ ਨਾਲ ਗੱਲ ਕਰਾਉਣੇ ਵੀ ਬੋਰ ਦੇ ਵਿੱਚ ਕੀ ਪ੍ਰੋਬਲਮ ਆਈ ਆ। ਸਵਾਲ ਜੀ। ਹਾਂਜੀ,
ਅਸੀਂ ਕੀ ਤੁਹਾਨੂੰ ਦੱਸੀ ਜਿਵੇਂ ਵੀ ਇੱਥੇ ਆਪਣੇ ਪਿੰਡ ਬਡਰੁੱਖਾਂ ਪਹੁੰਚੇ ਸੀਗੇ ਬੋਰ ਚੈੱਕ ਕਰਨ ਵਾਸਤੇ, ਬੋਰ ਚੈੱਕ ਕਰ ਲਿਆ ਸੀ ਅਤੇ ਜਦ ਕਿ ਟੁੱਟਿਆ 170 ਫੁੱਟ ਤੋਂ ਟੁੱਟਿਆ ਹੋਇਆ ਅਤੇ ਸਾਰਾ ਮੰਨ ਲਓ ਬੋਰ ਭਰ ਲਓ ਵਿਹਲਾ, ਥੱਲੋਂ ਸੱਲ ਵੀ ਭਰਿਆ ਹੋਇਆ ਹੈਗਾ ਅਤੇ ਇੱਥੇ ਪਾਈਪ ਪਾ ਕੇ ਅਸੀਂ ਪੈਂਚਰ ਲਾਵਾਂਗੇ ਅਤੇ ਬਾਈਆਂ ਨਾਲ ਗੱਲ ਹੋ ਗਈ ਅਤੇ ਅਸੀਂ ਇੱਥੇ ਛੇਤੀ ਜਲਦੀ ਕੰਮ ਸਟਾਰਟ ਕਰਾਂਗੇ।
ਹਾਂਜੀ। ਹਾਂਜੀ,
ਅਤੇ ਕੋਈ ਹੋਰ ਕਿਸਮ ਦਾ ਕੋਈ ਬੋਰ ਚੈੱਕ ਕਰਾਉਣਾ ਹੋਵੇ ਜਾਂ ਪੈਂਚਰ ਲਵਾਉਣਾ ਜਾਂ ਮੋਟਰ ਕਢਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਅਤੇ ਨਾਮ ਹੈ ਮਿਸਤਰੀ ਮੁਖਤਿਆਰ ਸਿੰਘ ਅਤੇ ਮੋਬਾਈਲ ਨੰਬਰ 9781754490। ਕੰਮ ਲਈ ਸੰਪਰਕ ਕਰੋ। ਸਾਡਾ YouTube channel ਬਣਿਆ ਜੀ, ਉਹ ਵੀ ਸਬਸਕ੍ਰਾਈਬ ਕਰੋ। ਧੰਨਵਾਦ ਜੀ।